ਇਹ ਕਿਹੜੀ ਗੱਡੀ ਪਾ ਲਈ ਮੁੰਡੇ ਨੇ ਕੋਈ ਨਸ਼ਾ ਕੀਤਾ ਜਾਂ ਕੀ ਕੀਤਾ ਨਮਾਲਕ ਮੁੰਡਾ ਉਹਨੇ ਲਿਆ ਗਏ ਉਹਦੇ ਵਿੱਚ ਗੱਡੀ ਮਾਰੀ ਉੱਤੋਂ ਸਿਰ ਦੇ ਗੱਡੀ ਲੰਘੇ ਟਾਇਰ ਇਹਦਾ ਹਿੱਟ ਐਂਡ ਰਨ ਦਾ ਕਾਨੂੰਨ ਬਣਦਾ ਹੀ ਠੋਕ ਕੇ ਕਾਨੂੰਨ ਲਾਓ ਉਹ ਹੀ ਵਿਚਾਰੀ ਘਰ ਚਲਾਉਂਦੀ ਸੀ ਉਹਦੇ ਦੀ ਰੋਟੀ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਸੀ ਇਹ ਉਹਦੇ ਕੋਲ ਪੱਜ ਕੇ ਗਿਆ ਵੀ ਤੁਹਾਡਾ ਮੁੰਡਾ ਮੇਰੀ ਮੰਮੀ ਦੀ ਡੈਥ ਕਰਕੇ ਭੱਜ ਆਇਆ ਉਹ ਗੋਨ ਦੀ ਵਰਲਡ ਕਪ ਪਤਾ ਕੀ ਸੀ ਉਹਦੀ ਵਰਲਡ ਕਪ ਇਹ ਸੀ ਜੁਆ ਕਰ ਰਿਹਾ ਤੇ ਉਹਨੂੰ ਨਹੀਂ ਪਤਾ ਲੱਗਾ ਹੁਣ ਦੱਸ ਕੀ ਇਹ ਜੀ ਆਪਣੇ ਆਸ਼ਿਕਾ ਵਾਸ਼ਾ ਵਰਗੇ ਚ ਕੰਮ ਕਰਦੀ ਜੀ ਇਹ ਇਹ ਆਪ ਦਾ ਕਾਮਨੇ ਮਟਾਕ ਦੇ ਸਾਈਡ ਤੇ ਖੜੇ ਸੀ ਸੈੱਡ ਕ੍ਰੋਸ ਕਰ ਲਿਆ ਸੀ ਵੈਸੇ ਰੋਡ ਸੈੱਡ ਤੇ ਖੜੀ ਉਧਰ ਡੇਕ ਡੋਲੇ ਗੱਡੀ ਆਈ ਇਧਰੋਂ ਮਾਹੂ ਵਾਲੀ ਸਾਈਡ ਤੋਂ ਡੇਕ ਡੋਲੇ ਗੱਡੀ ਪਤਾ ਨਹੀਂ ਮੁੰਡੇ ਨੇ ਕੋਈ ਨਸ਼ਾ ਕੀਤਾ ਜਾਂ ਕੀ ਕੀਤਾ ਨਮਾਲਕ ਮੁੰਡਾ ਉਹਨੇ ਲਿਆ ਗਏ ਉਹਦੇ ਵਿੱਚ ਗੱਡੀ ਮਾਰੀ ਉੱਤੋਂ ਸਿਰ ਦੇ ਗੱਡੀ ਲੰਘੇ ਟਾਇਰ ਆਉਣ ਦਾ ਸਪੋਰਟ ਹੀ ਡੈਥ ਹੋ ਗਈ ਉਹਦੀ ਮੁਰਗਿਤ ਗੱਡੀ ਭਜਾਤੀ ਇਹਨੇ ਜਦ ਗੱਡੀ ਭਜਾਤੀ ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ ਜਸਮੀਤ ਸਿੰਘ ਨੂੰ ਪਤਾ ਲੱਗਾ ਵੀ ਇਹ ਪਾਟੇ ਡਾਕਟਰ ਦਾ ਭਤੀਜਾ ਹੈ ਮੁੰਡਾ ਤਲਵੰਡੀ ਪਾਈ ਦਾ ਰਹਿੰਦੇ ਤਲਵੰਡੀ ਪਾਈ ਦਾ ਪਤਾ ਲੱਗਾ ਵੀ ਇਹ ਵੀ ਪਾਟੇ ਡਾਕਟਰ ਦਾ ਭਤੀ ਏ ਉਹਦੇ ਕੋਲ ਭੱਜ ਕੇ ਗਿਆ ਵੀ ਤੁਹਾਡਾ ਮੁੰਡਾ ਮੇਰੀ ਮੰਮੀ ਦੀ ਡੈਥ ਕਰਕੇ ਭੱਜ ਆਇਆ। ਉਹ ਗੋਨ ਦੀ ਵਰਲਡਿੰਗ ਪਤਾ ਕੀ ਸੀ? ਉਹਦੀ ਵਰਲਡਿੰਗ ਇਹ ਸੀ ਜਵਾਕ ਕਰ ਰਿਹਾ ਤੇ ਉਹਨੂੰ ਨਹੀਂ ਪਤਾ ਲੱਗਾ ਹੁਣ ਦੱਸ ਵੀ ਉਹਦੇ ਮੁੰਡੇ ਨੇ ਗੱਡੀ ਭਜਾਈ ਜੀ। ਕੋਹੜੀ ਸੇਖਾਂ ਤੋਂ ਗੱਡੀ ਭਜਾਤੀ ਉਹਨੇ ਚੀਮਾ ਰੋਡ ਨੂੰ। ਚੀਮਾ ਰੋਡ ਦੀ ਪਤਾ ਨਹੀਂ ਜਲਾਲਾਬਾਦ ਕਿੱਧਰ ਦੀ ਹੁੰਦਾ ਹੋਇਆ। ਲਵਾਰਾ ਚੌਂਕ ਲਵਾਰੇ ਚੋਂ ਤੋਂ ਨਹਿਰੇ ਨਰ ਜਿਹੜੀ ਮੋਗਣ ਜਾਂਦੀ ਨਹਿਰ ਸੜਕ ਉਹਦੋਂ ਹੁੰਦਾ ਮੰਡੀ ਦੇ ਵਿੱਚ ਮਗਰ ਐਸਐਸਐਫ ਦੀ ਗੱਡੀ ਸੀ। ਆਪਣੀ ਸੜਕ ਸੁਰੱਖਿਆ ਫੋਰਸ ਦੀ ਗੱਡੀ। ਉਹ ਗੱਡੀ ਜਦੋਂ ਉੱਥੇ ਮਗਨ ਲੱਗੀ ਮੰਡੀ ਦੇ ਵਿੱਚ ਗਿਆ ਸੀ ਵੀ ਕੁ ਉਹ ਵੀ ਚਲਾ ਗਿਆ ਆਪਣੀ ਗੱਡੀ ਚੱਕੀ ਮੇ ਚਲਾ ਗਿਆ ਜੋ ਚੱਕਿਆਂ ਤੇ ਜਿੱਥੇ ਉਹ ਰੇੜੀਆਂ ਨਹੀਂ ਆਪਣੀ ਸਬਜ਼ੀ ਵਾਲੀਆਂ ਉੱਥੇ ਗੱਡੀ ਸਾਨੂੰ ਜਦੋਂ ਵੇਖਿਆ ਸੀ ਪੀਵੀ 29000 00433 ਸੀ ਆ ਗੱਡੀ ਹੋ ਜਾਂਦੀ ਏ ਦਾਵਾ ਦਾਵਾ ਗੱਡੀ ਮੂਹਰੇ ਉਹ ਲਾਈ ਉਹਨੇ ਉਥੋਂ ਗੱਡੀ ਮੰਡੀ ਚੋਂ ਗੱਡੀ ਜੀਰਾ ਰੋਡ ਤੇ ਪਾ ਲਈ ਜੀਰਾ ਰੋਡ ਤੇ ਪਾ ਕੇ ਮਗਰ ਐਸਐਸ ਦੀ ਗੱਡੀ ਮਗਰ ਮੇਰੀ ਗੱਡੀ ਜਿੱਥੇ ਹੈਗੀ ਜੀ ਫੈਕਟਰੀ ਆਪਣੀ ਮਸਾਲਾ ਫੈਕਟਰੀ ਦੇ ਉੱਲੇ ਬਨੇ ਕੰਡਾ ਹੈ ਉੱਥੇ ਗੱਡੀ ਉਹਦੇ ਉਥੇਾਂ ਦੀ ਗੱਡੀ ਨਾਲ ਡਾਵਾ ਡੋਲ ਹੋ ਗਈ ਤੇ ਦਰਖਤ ਨਾਲ ਟਕਰਾ ਗਈ ਉਥੋਂ ਵੀ ਭੱਜ ਗਿਆ ਉਤਰ ਕੇ ਮਸਾ ਅਸੀਂ ਹਿੰਮਤ ਕਰਕੇ ਐਸਐਸਐਡੀ ਫੋਰਸ ਨਾਲ ਤੇ ਮੈਂ ਆਪਦੀ ਕੋਸ਼ਿਸ਼ ਕਰਕੇ ਮੁੰਡਾ ਫੜਿਆ ਫਿਰ ਮੈਂ ਮੁੰਡਾ ਲਿਆ ਕੇ ਇਹਨਾਂ ਨੂੰ ਦੱਸਿਆ ਵੀ ਆਹਤਰਾ ਮੁੰਡਾ ਫੜ ਲਿਆ ਗੱਡੀ ਫਾੜੀ ਇਹਦਾ ਹਿੱਟ ਐਂਡ ਰਨ ਦਾ ਕਾਨੂੰਨ ਬੰਦਾ ਹੀ ਠੋਕ ਕੇ ਕਾਨੂੰਨ ਲਾਓ ਉਹ ਆਹੀ ਵਿਚਾਰੀ ਘਰ ਚਲਾਉਂਦੀ ਸੀ ਉਹਦੇ ਦੀ ਰੋਟੀ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਸੀ ਹੋਰ ਇਹਨਾਂ ਕੋਈ ਨਹੀਂ ਬੰਦਾ ਮਰੀਜ਼ ਹੈ ਇਹਨਾਂ ਦੀ ਦਵਾਈ ਬੂਟੀ ਸਾਰੀ ਉਹਨਾਂ ਦੇ ਸਿਰ ਚਲਦੀ ਸੀ ਹੋਰ ਕਿਦੋਂ ਨਹੀਂ ਚਲਦੀ ਸੀ ਵੀ ਠੋਕ ਕੇ ਕਾਨੂੰਨੀ ਕਾਰਵਾਈ ਦੇ ਸਰਕਾਰ ਤੋਂ ਮੰਗ ਕਰਦੇ ਵੀ ਉਹਨਾਂ ਦੇ ਬੇੜੇ ਨੂੰ ਕੋਈ ਵਧੀਆ ਜੀ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਸੇ ਸੱਖਿਆ ਖਿਆਲ ਰੱਖਿਆ ਜਾਵੇ ਪਰਿਵਾਰ ਵਾਸ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਜੀ ਹੁਣ ਉਹ ਜਿਹੜੀ ਉਹਨਾਂ ਦਾ ਖਾਣ ਦਾ ਹੀ ਢੰਗ ਸੀ ਕਮਾਉਣ ਦਾ ਉਹ ਤਾਂ ਗਿਆ ਚਲਾ ਜੀ ਉਹਦੇ ਵਧੀਆ ਜੇ ਬੇੜੇ ਨੂੰ ਦੀ ਨੌਕਰੀ ਦਿੱਤੀ ਜਾਵੇ ਉਹਨਾਂ ਨੂੰ ਇਨਸਾਫ ਮਿਲੇ ਸਹੀ ਇਨਸਾਫ ਚਾਹੁੰਦੇ ਆ ਇਹਨੂੰ ਵਾਕਸੀਡੈਂਟ ਤੇਜ਼ ਰਫਤਾਰੀ ਤੇਜ਼ ਰਫਤਾਰ ਢੇਕ ਡੋਲੇ ਗੱਡੀ ਖੜੀ ਤਲਵੰਡੀ ਭਾਈ ਤੋਂ ਦੌਲੀ ਵਾਲੇ ਕੀ ਲੈਣ ਆਇਆ ਜੀ ਉਹ ਮੁੰਡਾ ਸਾਨੂੰ ਪਤਾ ਲੱਗਣਾ ਚਾਹੀਦਾ ਜੀ ਕੀ ਲੈਣ ਆਇਆ ਉਹ ਨਸ਼ਈ ਮੁੰਡਾ ਨਮਾਲਕ ਮੁੰਡਾ ਲਾਇਸੈਂਸ ਉਹਦਾ ਨਹੀਂ ਇਹਦਾ ਉਹਦੇ ਪਿਓ ਨੂੰ ਵੀ ਸਜ਼ਾ ਹੋਣੀ ਚਾਹੀਦੀ ਓੰਦੇ ਦੀ ਵੀ ਨਾਲ ਧਾਰਾ ਲੱਗੇ ਵੀ ਨਵਾਲਕ ਬੱਚੇ ਨੂੰ ਗੱਡੀ ਫੜਾਈ ਤੇ ਕਿਵੇਂ ਫੜਾਈ ਬ ਹਾਂ ਹੋਰ ਵੀ ਰਸਤੇ 'ਚ ਪਤਾ ਨਹੀਂ ਇੱਕ ਦੋ ਬੰਦੇ ਨੇ ਸੱਟੇ ਸਾਨੂੰ ਖਬਰਾਂ ਆਉਂਦੀਆਂ ਪਈਆਂ ਹੌਲੀ ਹੌਲੀ ਪਤਾ ਲੱਗ ਜੂਗਾ ਵੀ ਇਹ ਨਸ਼ਾ ਕਰਾਂਗੇ ਵੀ ਫਲਾਣੇ ਬੰਦੇ ਦੀ ਇਹਨੇ ਬਾਹਾਂ ਟੁੱਟੀਆਂ ਜਾਂ ਗੱਡੀ 'ਚ ਕੋਈ ਹੋਰ ਹੀ ਵੱਜਿਆ ਜੀ ਸਾਨੂੰ ਇਨਸਾਫ ਪੂਰਾ ਚਾਹੀਦਾ ਵੀਰੇ ਤੇ ਇੱਕ ਉਹਦੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਏ ਇੱਕ ਬੰਦਾ ਮੁਆਵਜ਼ਾ ਦਿੱਤਾ ਜਾਵੇ ਇੱਕ ਉਹਦੇ ਇਨਸਾਫ ਦਿੱਤਾ ਜਾਵੇ ਇੱਕ ਉਹਦੇ ਸਖਤ ਸਖਤ ਕਾਰਵਾਈ ਹੋਵੇ ਹਿੱਟ ਐਂਡ ਰਨ ਦਾ ਕਾਨੂੰਨ ਸਾਨੂੰ ਲੱਗਣਾ ਚਾਹੀਦਾ ਜੀ ਜੋ ਬਣਿਆ ਤੇ ਉਹਦੇ ਬੱਚੇ ਨੂੰ ਨੌਕਰੀ ਮਿਲੇ ਉਹਨੂੰ ਸਹਾਇਤਾ ਮਿਲੇ ਤੇ ਇਹਦੇ ਕਾਨੂੰਨੀ ਕਾਰਵਾਈ ਸਸੋ ਇਨਸਾਫ ਚ ਹੋਣੀ ਹੈ ਜੀ ਸਵਿਫਟ ਗੱਡੀ ਸੀਗੀ ਜੀ ਦੋਲੇ ਵਾਲ ਪਿੰਡ ਤੋਂ ਐਕਸੀਡੈਂਟ ਕੀਤਾ ਉਹਨਾਂ ਨੇ ਤੇ ਸੜਕ ਕ੍ਰੋਸ ਕਰ ਰਹੇ ਸੀਗੇ ਬੀਬੇ ਕੋਈ ਉਹਨਾਂ ਦਾ ਨਾਮ ਸ਼ਾਇਦ ਅਵਿਨਾਸ਼ ਰਾਣੀ ਸੀ ਤੇ ਉਹਨਾਂ ਦੇ ਸਿਰ ਤੋਂ ਦੀ ਗੱਡੀ ਟਪਾਈ ਤੇ ਉਹਨਾਂ ਦੇ ਮੌਕੇ ਤੇ ਡੈਥ ਹੋ ਗਈ ਸਾਨੂੰ ਵਾਇਰਲੈਸ ਤੋਂ ਰਿਪੋਰਟ ਮਿਲੀ ਤੇ ਵੀ ਕਹਿੰਦੇ ਵੀ ਗੱਡੀ ਰਾਉਂਡ ਅਪ ਕਰਨੀ ਹੈ ਲਾਹੌਰਾ ਚੌਂਗ ਤੋਂ ਅਸੀਂ ਗੱਡੀ ਦੇ ਪਿੱਛੇ ਲੱਗੇ ਕੋਟੀ ਸੇਖਾਂ ਤੋਂ ਲਾਹੌਰਾ ਚੌਂਕ ਜਿੱਥੋਂ ਗੱਡੀ ਆਈ ਉਹ ਅਸੀਂ ਪਿੱਛੇ ਲੱਗੇ ਗੱਡੀ ਦੇ ਗੱਡੀ ਸ਼ਹਿਰ ਚੋਂ ਘਮਾਉਂਦੇ ਹੋਏ ਸਬਜ਼ੀ ਮੰਡੀ ਘਮਾਉਂਦੇ ਹੋਏ ਉਹਨਾਂ ਨੇ ਜੀਰਾ ਰੋਡ ਪਾਲੀ ਸਵਿਫਟ ਗੱਡੀ ਸੀ ਉਹਨਾਂ ਨੇ ਜੀਰਾ ਰੋਡ ਪਾਲੀ ਤੇ ਜਦੋਂ ਅਸੀਂ ਪਿੱਛ ਫੈਕਟਰੀ ਹੈ ਉਥੇ ਫੀਡ ਫੈਕਟਰੀ ਹੈ ਉਥੇ ਨੇੜੇ ਅਸੀਂ ਉਹਨਾਂ ਨੂੰ ਮਲੇ ਫੜ ਲਿਆ ਉਹਨਾਂ ਨੂੰ ਤੇ ਉਹਨਾਂ ਦੀ ਗੱਡੀ ਜਾ ਕੇ ਦਰਖਤ 'ਚ ਲੱਗ ਗਈ ਚੇਕੜ ਕਰਕੇ ਦਰਖਤ 'ਚ ਲੱਗੀ ਤੇ ਪਿੱਛੇ ਗੱਡੀ ਸਾਡੀ ਸੀਗੀ ਉਹਨਾਂ ਨੂੰ ਅਸੀਂ ਫੜਿਆ ਉਥੋਂ ਤੇ ਗੱਡੀ ਦਾ ਥੋੜਾ ਮੋਟਾ ਸਾਡਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਵੀ ਫੜ ਕੇ ਥਾਣਾ ਸਿਟੀ ਵਨ ਚਲੇ ਜਾਂਦਾ ਥਾਣਾ ਸਿਟੀ ਵਨ ਚਲੇ ਜਾਂਦਾ ਤੇ ਉਹਨਾਂ ਦਾ ਰੈਪਟਰ ਪਾਈ ਉਹਨਾਂ ਨੇ ਗਾਹ ਉਹਨਾਂ ਦਾ ਨਾਮ ਸੀਗਾ ਮੁੰਡੇ ਦਾ ਸਾਜਨਪ੍ਰੀਤ ਸਿੰਘ ਸੀਗਾ ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ ਸੀ ਹਾਂਜੀ ਉਹਦਾ ਨਾਮ ਸਾਜਨਪ੍ਰੀਤ ਸਿੰਘ ਸਰਮਣ ਸਿੰਘ ਦਾ son of ਸਰਮਣ ਸਿੰਘ ਤਲਵੰਡੀ ਭਾਈ ਦੇ ਨੇੜੇ ਨੂਰਪੁਰ ਪਿੰਡ ਹੈ ਉੱਥੋਂ ਦਾ ਵਸਨੀਕ ਸੀਗਾ ਉਹ ਤੇ ਉਹਨਾਂ ਨੂੰ ਦੋਲੇਵਾਲ ਚੌਂਕੀ ਵਿੱਚ ਲੈ ਗਏ ਉੱਥੇ ਉਹ ਚੌਂਕੀ ਲੱਗਦੀ ਸੀ ਉੱਥੇ ਲੈ ਕੇ ਅਗਲੀ ਕਾਰਵਾਈ ਲਈ ਜਿਹੜੀ ਲੇਡੀ ਨਾਲ ਐਕਸੀਡੈਂਟ ਕੀਤਾ ਉਹਦੀ ਡੈਥ ਹੋ ਗਈ ਹੈ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਜੀ ਹਾਂਜੀ ਕਿਹ ਸੀ ਜੜੀ ਜਿਹੜੀ ਲੇਡੀ ਇੱਕ ਹੀ ਸੀਗੀ ਅਵਿਨਾਸ਼ ਰਾਣੀ ਉਹਨਾਂ ਦਾ ਨਾਮ ਸੀ ਵਾਈਫ ਆਫ ਬਖਸ਼ੀਸ਼ ਸਿੰਘ ਅਮਰ ਸਿੰਘ ਅਮਰ ਸਿੰਘ ਬਸਤੀ ਦੌਲੇਵਾਲ ਦੇ ਰਹਿਣ ਵਾਲੇ ਸੀ ਜਿਸ ਵੇਲੇ ਤੁਹਾਡੀ ਵਾਰਦੀ ਤੇ ਵੀ ਕਾਫੀ ਪੈਰਾਂ ਵਗੈਰਾ ਲੱਗਾ ਹੋਇਆ ਹੈ ਉਹ ਜਦੋਂ ਉਹਨਾਂ ਦੀ ਗੱਡੀ ਸਵਿਫਟ ਗੱਡੀ ਜਦੋਂ ਦਰਖਤ 'ਚ ਵੱਜੀ ਉਹ ਡਰ ਦਾ ਡਰ ਲਾ ਲੋ ਚਾਹੇ ਫੜਿਆ ਜਾਣ ਦਾ ਡਰ ਉਹ ਗੱਡੀ ਛੱਡ ਕੇ ਭੱਜ ਗਿਆ ਆਪਦੀ ਤੇ ਭੱਜਿਆ ਪਿੱਛੇ ਅਸੀਂ ਭੱਜੇ ਉਹਦੇ ਤੇ ਉਹ ਚਿੱਕੜ ਵਿੱਚ ਲੱਸੀਗਾ ਮੀਂਹ ਕਰਕੇ ਚਿੱਕੜ ਸੀਗਾ ਤੇ ਚਿੱਕੜ ਵਿੱਚ ਹੀ ਸੀ ਭੱਜੇ ਤੇ ਗਾਹਾਂ ਜਾ ਕੇ ਫੜਿਆ ਜਦੋਂ ਇਸ ਕਰਕੇ ਬਸ ਚਿੱਕੜ ਕਰਕੇ ਹੋ ਗਿਆ ਜੀ ਭੱਜਣ ਦੀ ਕਾਮਯਾਬ ਨਹੀਂ ਹੋਇਆ ਉਹ ਨਹੀਂ ਫੜ ਲਿਆ ਸੀਗੇ ਜੀ ਅਸੀਂ ਕਾਫੀ ਚੱਕਰ ਚ ਕਾਫੀ ਚੱਕਰ ਸੀਗਾ 100 ਮੀਟਰ ਭੱਜਿਆ ਤੇ 100 ਮੀਟਰ ਤੱਕ ਫੜ ਲਿਆ ਸੀ ਤੁਹਾਡੀ ਵੀ ਗੱਡੀ ਦਾ ਨੁਕਸਾਨ ਹੋਇਆ ਸਾਡੀ ਵੀ ਗੱਡੀ ਦਾ ਨੁਕਸਾਨ ਹੋਇਆ ਮੂਹਰਲੀ ਹੈਡਲਾਈਟ ਟੁੱਟ ਗਈ ਬਈ ਹਾਈ ਲੈਕਸ ਤੇ ਉਹ ਪਰ ਹਾਂਜੀ ਬਕਸ਼ੀ ਸਿੰਘ ਜੀ ਬਕਰੀ ਤੁਹਾਡੀ ਜਿਹੜੇ ਤੁਹਾਨੂੰ ਪਤਨੀ ਦੀ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ ਜੀ ਉਹਨੇ ਮਾਰਿਆ ਕਾਰ ਵਾਲਾ ਸਾਈਡ ਮਾਰ ਕੇ ਸੱਟ ਗਿਆ ਕਿੱਥੇ ਗਈ ਸੀ ਉਹ ਉਹ ਇਥੇ ਕੰਮ ਆਏ ਸੀ ਆਸ਼ਾ ਵਰਕਟ ਸੀ ਜੀ ਸੜਕ ਤੇ ਕ੍ਰਾਸ ਕਰ ਲਗਿਆ ਤੋਆ ਅਚਾਨਕ ਉਸ ਕੋਲ ਕਰੌਸ ਕਰਨ ਲੱਗੇ ਆ ਗੱਡੀ ਤੇ ਇੱਕ ਹਾਰ ਕੇ ਪ੍ਰਹਾਰ ਹੋ ਗਿਆ ਗੱਡੀ ਤੇ ਸੀ ਗੱਡੀ ਤੇ ਮਾਰੀ ਸਾਇਰ ਉਹਨਾਂ 745 ਜਿਹੜੀ ਉਹ ਹੀ ਉਹ ਜਿਹੜੀ ਉਹਨਾਂ ਦੇ ਮੌਨ ਕੰਸੀੜ ਹੈ ਨਾ ਮੌਕੇ ਦੇ ਨਹੀਂ ਬਸ ਉਤਾਲ ਜਾਂਦੀ ਰਸਤੇ ਹੀ ਹੋ ਜਾਂਦੀ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਾਰ ਤੋਂ ਕਿੱਕੜੇ ਸਵਾਰ ਆ ਤੇ ਤਨ ਸਾਨੂੰ ਸਾਡਾ ਪੂਰਾ ਇਨਸਾਫ ਦਿੱਤਾ ਸਾਡਾ ਇਨਸਾਫ ਪੂਰਾ ਹੋਣਾ ਰੁਕਣ ਲੱਗੇ ਬਸ ਮਟਰ ਰਾਈਟ ਕਰਨ ਲੱਗੇ ਤਾਰਹੀ ਲੱਗੇ ਔਰ ਕੇ ਤਾਰਾਂ ਨਾਲ ਤੇ ਉਹਦੇ ਪਿਓ ਨੇ ਮੁੰਡਾ ਆਪ ਹੀ ਆਇਆ ਜੀ ਨਾਲੇ ਹਾਂ ਜੇ ਪਿਓ ਦੇ ਸ਼ਹਿਰ ਵਿੱਚ ਆ ਗਿਆ ਉਹ ਮਤਲਬ ਲੱਗਿਆ ਸੀ ਕੱਲਾ ਹੀ ਮੁੰਡਾ ਸੀਗਾ ਜਿਹੜਾ ਗੱਡੀ ਚਲਾ ਕੱਲਾ ਮੁੰਡਾ ਸੀਗਾ ਹਾਂ ਲੱਗ ਗੱਲ ਆਈ ਨਸ਼ਾ ਨਸ਼ਾ ਕੀਤਾ ਲੱਗਦਾ ਜੀ ਜਦੋਂ ਰਸਤੇ ਦੇ ਵਿੱਚ ਹੀ ਦੋ ਤਿੰਨ ਬੰਦੇ ਨੇ ਫਟੜੜ ਕਰਕੇ ਗਿਆ ਜੀ ਇਹ ਲੇਡੀ ਅਬਿਨਾਸ਼ ਰਾਣੀ ਸੀ ਆਸ਼ਾ ਵਰਕਰ ਔਰ ਇਹ ਆਪਣੀ ਮੀਟਿੰਗ ਅਟੈਂਡ ਕਰਕੇ ਕੋਰਸ ਸੇ ਗਾ ਤੋ ਆਪਣੇ ਪਿੰਡ ਆਈ ਸੀਗੀ ਤਾਂ ਇਹ ਜੇ ਮੋਟਰਸਾਈਕਲ ਤੋਂ ਉੱਤਰੀ ਕੇ ਖੜੀ ਸੀਗੀ ਸਾਈਡ ਤੇ ਤੇ ਜਦੋਂ ਇੱਕ ਜਿਹੜਾ ਹੈਗਾ ਵਾ ਕਾਰ ਚਾਲਕ ਮਹੂ ਸਾਈਡ ਤੋਂ ਆਇਆ ਉਹਨੇ ਇਹਦੇ ਵਿੱਚ ਮਾਰੀ ਤੇ ਇਹ ਲੇਡੀਜ਼ ਦੀ ਜਿਹੜੀ ਹੈਗੀ ਮੌਕੇ ਤੇ ਜਿਹੜੇ ਮੌਤ ਰਸਤੇ ਜਾਂਦੇ ਮੌਤ ਹੋ ਗਈ ਸੀਗੀ ਤਾਂ ਇਹਨੂੰ ਸਿਵਲ ਹਸਪਤਾਲ ਮੁਕੇ ਦਾਖਲ ਕਰਾਤਾ ਵਾ ਤੇ ਉਹਦੀ ਲੇਡੀ ਹੈਗੀ ਆ ਅਬੀਦਾ ਸ਼ਰਾਨੀ ਉਹਦੀ ਅ ਘਰ ਵਾਲੇ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ ਮੁਕੱਦਮਾ ਦਾਇਰ ਕਰ ਰਹੇ ਹਾਂ ਉਹ ਮੁਕੱਦਮਾ ਦਾਇਰ ਕਰਨ ਤੋਂ ਬਾਅਦ ਜਿਹੜੀ ਅਗਲੀ ਤਕਰੀਰ ਸੀ ਅਮਰਵਤ ਲਿਆਉਂਗਾ ਮੁਕੱਦਮਾ ਦਾਇਰ ਕਰ ਰਹੇ ਹਾਂ ਸਰ ਹਾਂਜੀ ਹਾਂਜੀ ਬਿਲਕੁਲ ਬਿਆਨ ਲਿਖਿਆ ਹੋਣਾ ਜੀ ਇਹ ਕਿੰਨੀ ਕੋਮਰ ਸੀ ਇਹ ਲੜੀ ਲੜੀ 50 ਸਾਲ ਤੋਂ ਮੇਰੇ